Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਤਲੇ। ਤਾਂ ਮੋਗੇ ਦੀ ਦਾਣਾ ਮੰਡੀ 'ਚ ਮੌਜੂਦ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਆ। ਤਾਂ ਇਕੱਠ ਦੇਖ ਸਕਦੇ ਹੋ, ਵੱਡੀ ਗਿਣਤੀ 'ਚ ਕਿਸਾਨ ਇੱਥੇ ਨਜ਼ਰ ਆ ਰਹੇ ਆ। ਤਾਂ ਮਹਿਲਾ ਕਿਸਾਨ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਉਗਰਾਹਾਂ ਜਥੇਬੰਦੀ ਤੋਂ ਸਾਡੇ ਨਾਲ ਨੇ। ਤੁਸੀਂ ਵੀ ਇੱਥੇ ਆਏ ਹੋ ਜੀ, ਅੱਜ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਪਹੁੰਚੇ ਨੇ। ਪਹਿਲਾਂ ਤਾਂ ਕਿਵੇਂ ਲੱਗਦਾ ਇਸ ਮਹਾਪੰਚਾਇਤ ਦਾ ਕੋਈ ਅਸਰ ਜਿਹੜਾ ਉਹ ਕਿੰਨਾ ਕੁ ਸਰਕਾਰ ਦੇ ਉੱਪਰ ਹੋ ਸਕਦਾ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਇੱਥੇ ਮਹਾਪੰਚਾਇਤ 'ਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪਹੁੰਚੇ ਹਾਂ। ਇਸ ਇਕੱਠ ਦਾ ਬਹੁਤ ਵੱਡਾ ਅਸਰ ਪਊਗਾ, ਕਿਉਂਕਿ ਕਿ ਕਿਸਾਨ ਪੰਜਾਬ ਦੇ ਪਹਿਲਾਂ ਹੀ ਜਾਗਰੂਕ ਨੇ, ਚੇਤਨ ਨੇ, ਜਥੇਬੰਦ ਨੇ, ਸੰਘਰਸ਼ਾਂ ਦੇ ਰਾਹ ਪਏ ਹੋਏ ਨੇ ਤੇ ਲੰਮੇ ਸਮੇਂ ਤੋਂ ਇਹ ਲੜਾਈ ਹੈ ਜਿਹੜੀ ਲੜ ਰਹੇ ਨੇ। ਪਹਿਲਾਂ ਵੀ ਪੰਜਾਬ 'ਚੋਂ ਸ਼ੁਰੂ ਹੋਇਆ ਦਿੱਲੀ ਅੰਦੋਲਨ, ਤੇਰਾਂ ਮਹੀਨੇ ਉੱਥੇ ਬੈਠ ਕੇ ਦੂਜੀਆਂ ਸਟੇਟਾਂ ਨੂੰ ਨਾਲ ਲੈ ਕੇ ਜਿੱਤ ਕੇ ਆਏ ਨੇ ਤੇ ਜਿਹੜੀਆਂ ਹੋਰ ਮੰਗਾਂ ਉਹਨਾਂ ਨੂੰ ਮਨਾਉਣ ਦੇ ਵਾਸਤੇ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਨੇ ਬਿਗਲ ਵਜਾ ਦਿੱਤਾ ਹੈਗਾ। ਅੱਜ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਹੈ ਮੋਗੇ ਦੀ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਇਕੱਠ ਘਟਣਾ ਨਹੀਂ, ਵਧਣਾ, ਕਿਉਂਕਿ ਜਿਹੜਾ ਇਹਦਾ ਅਸਰ ਹੈ ਉਹ ਸਾਡੇ ਸੌ ਕਰੋੜ ਲੋਕਾਂ ਦੇ ਉੱਤੇ ਪੈਣਾ ਹੈਗਾ। ਜੋ ਜਾਣੀ ਕਿ ਸੌ ਕਰੋੜ ਲੋਕ ਹੈ ਜਿਹੜੇ ਇੱਕ ਰਾਤ ਦਾ ਖਾਣਾ ਖਾਧੇ ਤੋਂ ਬਿਨਾਂ ਸੌਂਦੇ ਨੇ, ਤਰਾਸੀ ਪਰਸੈਂਟ ਲੋਕ ਹੈ ਜਿਹੜੇ ਸਰਕਾਰੀ ਅਨਾਜ ਹੈ ਉਹ ਖਰੀਦਦੇ ਨੇ, ਉਹਦੇ ਤੇ ਆਪਦਾ ਗੁਜ਼ਾਰਾ ਕਰਦੇ ਨੇ। ਜਦੋਂ ਅਸੀਂ ਇਹ ਗੱਲ ਲੋਕਾਂ ਤੱਕ ਲੈ ਕੇ ਜਾਵਾਂਗੇ ਤਾਂ ਇਹ ਇਕੱਠ ਨੇ ਹੋਰ ਜ਼ਿਆਦਾ ਵਧਣਾ ਹੈਗਾ।
ਇੱਕ ਚੀਜ਼ ਹੋਰ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਮੰਗਾਂ ਦੀ ਜੇਕਰ ਗੱਲ ਕਰੀਏ ਤਾਂ ਮਹਿਲਾਵਾਂ ਨੂੰ ਸਾਰੀਆਂ ਨੂੰ ਇੱਥੇ ਪਤਾ ਵਾ ਕਿ ਕਿਹੜੀਆਂ-ਕਿਹੜੀਆਂ ਮੇਨ ਮੰਗਾਂ ਨੇ ਜਾਂ ਕਿਹਨਾਂ ਨੂੰ ਲੈ ਕੇ ਮੇਨ ਜਿਹੜਾ ਅੰਦੋਲਨ ਛੇੜਿਆ ਗਿਆ।
ਬਿਲਕੁਲ, ਸਾਡੀਆਂ ਜਿੰਨੀਆਂ ਵੀ ਕਿਸਾਨ ਔਰਤਾਂ ਨੇ ਉਹਨਾਂ ਨੂੰ ਇਹਨਾਂ ਮੰਗਾਂ ਬਾਰੇ ਪਤਾ ਹੈ ਕਿ ਅੱਜ ਦੀ ਮਹਾਪੰਚਾਇਤ ਬਰਨਾਲਾ ਦੇ ਵਿੱਚ, ਮੋਗੇ ਮੋਗਾ ਦੇ ਵਿੱਚ ਕਾਹਦੀ ਖਾਤਰ ਕੀਤੀ ਜਾ ਰਹੀ ਹੈ। ਉਹਨਾਂ ਨੂੰ ਇਹ ਪਤਾ ਹੈ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਜਿਹੜਾ ਖੇਤੀ ਨੀਤੀ ਖਰੜਾ ਲਿਆਂਦਾ ਗਿਆ ਉਹਨੂੰ ਰੱਦ ਕਰਾਉਣ ਦੇ ਲਈ ਤੇ ਦੂਸਰੇ ਜਿਹੜੇ ਸਾਡੇ ਦੋ ਫੋਰਮਾਂ ਦੇ ਕਿਸਾਨ ਸ਼ੰਭੂ ਤੇ ਖਨੌਰੀ ਲੰਮੇ ਸਮੇਂ ਤੋਂ ਬੈਠੇ ਨੇ, ਹੁਣ ਡੱਲਾ ਸਾਹਿਬ ਜੀ ਨੇ ਮਰਨ ਵਰਤ ਤੇ ਬੈਠੇ ਹੋਏ ਨੇ, ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਉਣ ਵਾਲੀ ਮੰਗ ਨੂੰ ਤੇ ਜਿਹੜੀਆਂ ਉਹਦੇ ਨਾਲ ਹੋਰ ਜੁੜਮੀਆਂ ਬਾਰਾਂ ਤੇਰਾਂ ਮੰਗਾਂ ਨੇ ਉਹਨਾਂ ਨੂੰ ਮੰਨ ਨਹੀਂ ਰਹੀ। ਉਹਨਾਂ ਕਿਸਾਨ ਆਗੂਆਂ ਦੀ ਸੁਣਵਾਈ ਨਹੀਂ ਸੁਣੀ ਜਾ ਰਹੀ, ਉਹਨਾਂ ਤੇ ਗੱਲ ਨਹੀਂ ਕੀਤੀ ਜਾ ਰਹੀ। ਉਹਦਾ ਅਸੀਂ ਵਿਰੋਧ ਕਰਦੇ ਹਾਂ ਕਿ ਉਹ ਉਹ ਐਮਐਸਪੀ ਦੀ ਗਰੰਟੀ ਦਾ ਕਾਨੂੰਨ, ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਇਨਸਾਫ, ਕਿਸਾਨਾਂ ਤੇ ਪਏ ਪਰਚੇ ਰੱਦ ਤੇ ਜਿਹੜਾ ਫਸਲੀ ਬੀਮਾ ਯੋਜਨਾ ਹੈ, ਦਸ ਹਜ਼ਾਰ ਰੁਪਇਆ ਪੈਨਸ਼ਨ ਹੈ ਮਜ਼ਦੂਰਾਂ ਕਿਸਾਨਾਂ ਨੂੰ, ਉਹ ਲਾਗੂ ਕਰਾਉਣ ਦੀਆਂ, ਬਿਜਲੀ ਐਕਟ ਰੱਦ ਵੀਹ ਸੌ ਵੀਹ ਰੱਦ ਕਰਾਉਣ ਦੀਆਂ ਉਹ ਮੰਗਾਂ ਤੁਰੰਤ ਮੰਨੀਆਂ ਜਾਣ ਤੇ ਡੱਲੇਵਾਲ ਸਾਹਿਬ ਦਾ ਜਿਹੜਾ ਵਰਤ ਹੈ ਉਹ ਛੁਡਵਾਇਆ ਜਾਵੇ, ਕਿਉਂਕਿ ਜਿਹੜੇ ਆਗੂ ਹੈ ਉਹ ਇੱਕ ਦਿਨ 'ਚ ਪੈਦਾ ਨਹੀਂ ਹੁੰਦੇ, ਉਹ ਬਹੁਤ ਕਿਸਾਨਾਂ ਦੇ ਸਤਿਕਾਰਯੋਗ ਆਗੂ ਨੇ। ਇਸ ਕਰਕੇ ਅਸੀਂ ਉਹਨਾਂ ਦੀ ਸਿਹਤਯਾਬੀ ਦੀ ਵੀ ਕਾਮਨਾ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਣ ਤੇ ਅਸੀਂ ਸਾਰੇ ਇੱਕ ਤਾਲਮੇਲ ਦੇ ਵਿੱਚ ਇਕੱਠੇ ਹੋ ਕੇ ਸਾਂਝਾ ਸੰਘਰਸ਼ ਹੈ ਜਿਹੜਾ ਹਕੂਮਤਾਂ ਦੇ ਖਿਲਾਫ ਲੜ ਕੇ ਆਪਦੀਆਂ ਇਹਨਾਂ ਮੰਗਾਂ ਨੂੰ ਮਨਾਈਏ।
ਤੁਸੀਂ ਸਾਂਝੇ ਸੰਘਰਸ਼ ਦੀ ਗੱਲ ਕੀਤੀ ਹੈ ਜੀ, ਸੰਯੁਕਤ ਕਿਸਾਨ ਮੋਰਚਾ ਅਲੱਗ ਤੋਂ ਜਿਹੜਾ ਆਪਣੇ ਪ੍ਰੋਗਰਾਮ ਕਰ ਰਿਹਾ ਵਾ, ਦੋ ਜਿੱਦਾਂ ਤੁਸੀਂ ਗੱਲ ਕੀਤੀ ਫੋਰਮਾਂ ਦੀ ਜਾਂ ਐਸਕੇਐਮ ਗੈਰ ਸਿਆਸੀ ਦੀ ਗੱਲ ਕਰ ਲਈਏ ਤਾਂ ਉਹ ਲਗਾਤਾਰ ਸ਼ੰਭੂ ਤੇ ਖਨੌਰੀ ਬਾਰਡਰ ਤੇ ਡਟੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਮੰਗਾਂ ਇੱਕ ਨੇ, ਨਿਸ਼ਾਨਾ ਇੱਕ, ਤਾਂ ਇਕੱਠੇ ਹੋ ਕੇ ਜਿਹੜਾ ਅੰਦੋਲਨ ਲੜਨਾ ਚਾਹੀਦਾ?
ਦੇਖੋ ਜੀ, ਦਿੱਲੀ ਦੇ ਵਿੱਚ ਵੀ ਜਦੋਂ ਆਪਾਂ ਕਾਲੇ ਕਾਨੂੰਨ ਰੱਦ ਕਰਾਉਣ ਗਏ ਸੀ, ਪੰਜ ਬਾਰਡਰਾਂ ਦੇ ਉੱਪਰ ਕਿਸਾਨ ਬੈਠ ਕੇ ਸਟੇਜਾਂ ਲਾ ਕੇ ਆਪਦੇ ਆਪਦੇ ਵੱਲੋਂ ਜਾਣੀ ਕਿ ਉੱਥੇ ਭਾਸ਼ਣ ਦਿੰਦੇ ਸੀਗੇ। ਸਾਡੀ ਮੰਗ ਇੱਕ ਸੀ ਕਿ ਜਿਹੜੇ ਇਹ ਕਾਨੂੰਨ ਹੈ ਇਹ ਰੱਦ ਹੋਣੇ ਚਾਹੀਦੇ ਹੈਗੇ ਆ। ਉਹਦੇ ਵਿੱਚੋਂ ਹੀ ਡੱਲੇ ਸਾਹਿਬ ਡੱਲੇ ਸਾਹਿਬ ਹੈ ਜਿਹੜੇ ਉਹ ਖਨੌਰੀ ਬੈਠੇ ਆ, ਜਿਹੜੇ ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਵਾਲੇ ਆ ਉਹ ਸ਼ੰਭੂ ਬਾਰਡਰ ਤੇ ਬੈਠੇ ਹੈਗੇ ਨੇ। ਇਸ ਕਰਕੇ ਜਿਹੜਾ ਅਸੀਂ ਆ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੇ ਜੋ ਵੀ ਸੱਦੇ ਆਉਂਦੇ ਆ ਉਹਨਾਂ ਦੇ ਨਾਲ ਤਾਲਮੇਲ ਮੇ ਜਿਹੜੇ ਐਕਸ਼ਨ ਆ ਉਹ ਕੀਤੇ ਜਾਂਦੇ ਨੇ। ਚਾਹੇ ਉਹਨਾਂ ਨੇ ਰੇਲਾਂ ਜਾਮ ਕੀਤੀਆਂ ਤਾਂ ਇਧਰੋਂ ਮੋਟਰ ਸਾਈਕਲ ਮਾਰਚ ਕੀਤੇ ਗਏ ਨੇ। ਇਸ ਕਰਕੇ ਉਹਨਾਂ ਦੇ ਸੱਦਿਆਂ ਦੇ ਨਾਲ ਸਹਿਮਤੀ ਬਣਾ ਕੇ ਚੱਲਿਆ ਜਾ ਰਿਹਾ। ਅੱਜ ਦੀ ਜਿਹੜੀ ਰੈਲੀ ਕੀਤੀ ਗਈ ਹੈ, ਮਹਾਪੰਚਾਇਤ ਰੈਲੀ ਕੀਤੀ ਗਈ ਹੈ, ਇਹਦੇ ਵਿੱਚ ਸਭ ਤੋਂ ਵੱਡਾ ਜਿਹੜੀ ਛੇ ਮੈਂਬਰੀ ਕਮੇਟੀ ਹੈ ਉਹਨਾਂ ਨੇ ਇਸ ਗੱਲ ਦਾ ਐਲਾਨ ਕੀਤਾ ਹੈ, ਭਾਰਤ ਪੱਧਰ ਦੇ ਸੰਯੁਕਤ ਕਿਸਾਨ ਮੋਰਚੇ ਦੀ ਛੇ ਮੈਂਬਰੀ ਕਮੇਟੀ ਨੇ, ਕਿ ਕਿਸੇ ਨੇ ਵੀ ਜੋ ਦੋ ਫਾਰਮਾਂ ਦੇ ਸਾਡੇ ਮੋਰਚਾ ਲਾਈ ਬੈਠੇ ਕਿਸਾਨ ਹੈ ਉਹਨਾਂ ਦੇ ਖਿਲਾਫ ਕਿਸੇ ਨੇ ਵੀ ਬਿਆਨਬਾਜ਼ੀ ਨਹੀਂ ਕਰਨੀ, ਏਕਤਾ ਦਿਖਾਉਣੀ ਹੈ। ਤੇ ਏਕਤਾ ਕਰਨ ਵਾਸਤੇ ਉਹ ਕੱਲ ਨੂੰ ਜਾਣੀ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਉਹਨਾਂ ਆਗੂਆਂ ਨੂੰ ਮਿਲਣ ਵਾਸਤੇ ਇੱਕ ਸੌ ਇੱਕ ਦਾ ਜਿਹੜਾ ਜਥਾ ਲੈ ਕੇ ਉਹ ਛੇ ਮੈਂਬਰੀ ਕਮੇਟੀ ਸੌ ਦਾ ਜਥਾ ਲੈ ਕੇ ਉੱਥੇ ਜਾ ਰਹੀ ਹੈ।
ਤੁਹਾਨੂੰ ਲੱਗਦਾ ਕਿ ਇਕੱਠੇ ਹੋ ਜਾਣਗੇ ਹੁਣ ਜਿਹੜੇ ਆਗੂ ਨੇ, ਜਾਂ ਜਿਹੜਾ ਵਖਰੇਵੇਂ ਦੀ ਗੱਲ ਹੋ ਰਹੀ ਆ ਉਹ ਇੱਕ ਮੰਚ ਦੇ ਉੱਪਰ ਆਗੂ ਇਕੱਠੇ ਹੋ ਕੇ ਨਜ਼ਰ ਆਉਣਗੇ?
ਵੇਖੋ, ਬਿਲਕੁਲ ਅਸੀਂ ਤਾਂ ਸਾਰੇ ਇਹ ਸੋਚ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈਗਾ, ਇਕੱਠੇ ਹੋ ਕੇ ਲੜਨਾ ਚਾਹੀਦਾ ਹੈਗਾ। ਮੰਗਾਂ ਸਾਡੀਆਂ ਇੱਕ ਹੈ, ਨਿਸ਼ਾਨਾ ਸਾਡਾ ਇੱਕ ਹੈ। ਇਸ ਕਰਕੇ ਜਾਣੀ ਕਿ ਕੱਲ ਨੂੰ ਉਹਨਾਂ ਸਾਥੀਆਂ ਦੇ ਨਾਲ ਗੱਲਬਾਤ ਚੱਲੂਗੀ, ਉਦੋਂ ਗਾਂਹ ਅਮਲ ਕੀ ਆਉਂਦਾ ਉਹ ਗਾਂਹ ਕੱਲ ਨੂੰ ਪਤਾ ਲੱਗੂਗਾ।
ਮਹਿਲਾਵਾਂ ਦਾ ਕਿੰਨਾ ਕੁ ਸਾਥ ਮਿਲੇਗਾ? ਕਿਉਂਕਿ ਜੇ ਦਿੱਲੀ ਜਾਣ ਦੀ ਫਿਰ ਤੋਂ ਗੱਲ ਹੋ ਰਹੀ ਆ ਤਾਂ ਇੱਥੇ ਵੀ ਅਸੀਂ ਦੇਖ ਰਹੇ ਹਾਂ ਤੁਸੀਂ ਵੱਡੀ ਗਿਣਤੀ 'ਚ ਜਿਹੜਾ ਕਿਸਾਨ ਭਰਾਵਾਂ ਦਾ ਸਾਥ ਦੇ ਰਹੇ ਹੋ, ਤਾਂ ਕਿਸ ਤਰੀਕੇ ਦਾ ਸਾਥ ਜਿਹੜਾ ਉਹ ਇਸ ਅੰਦੋਲਨ ਦੇ ਵਿੱਚ ਵੀ ਰਹਿ ਸਕਦਾ? ਜਿਵੇਂ ਪਿਛਲੀ ਵਾਰ ਦੇਖਿਆ ਕਿ ਮਹਿਲਾਵਾਂ ਨੇ ਪੂਰਾ ਸਾਥ ਦਿੱਤਾ ਸੀਗਾ, ਇਸ ਵਾਰ ਦਾ ਕਿਵੇਂ ਦਾ ਸਾਥ ਮਿਲ ਸਕਦਾ?
ਦੇਖੋ, ਜਿਸ ਤਰ੍ਹਾਂ ਦਾ ਵੀ ਅਗਲਾ ਸੰਯੁਕਤ ਕਿਸਾਨ ਮੋਰਚਾ ਸੱਦਾ ਦਿੰਦਾ ਹੈਗਾ, ਉਹਨਾਂ ਸਾਥੀਆਂ ਦੇ ਨਾਲ ਗੱਲਬਾਤ ਕਰਕੇ ਏਕਤਾ ਦਾ ਅਮਲ ਚਲਾ ਕੇ ਜੋ ਵੀ ਸੱਦਾ ਦਊਗਾ ਉਹਦੇ ਵਿੱਚ ਵੱਧ ਚੜ ਕੇ ਔਰਤਾਂ ਇਦੋਂ ਵੱਧ ਸ਼ਮੂਲੀਅਤ ਕਰਨਗੀਆਂ ਤੇ ਇਦੋਂ ਵੱਡੇ ਜਿਹੜੇ ਇਕੱਠ ਆ ਉਹ ਹੋਣਗੇ।
ਜਿਹੜੇ ਕਿਸਾਨ ਲਗਾਤਾਰ ਸਵਾਲ ਚੁੱਕ ਰਹੇ ਆ ਜਾਂ ਕਹਿ ਲਈਏ ਕਿ ਦੋਵਾਂ ਫੋਰਮਾਂ ਨਾਲ ਜਿਹੜੇ ਕਿਸਾਨ ਜੁੜੇ ਹੋਏ ਆ, ਕਿਉਂਕਿ ਬਹੁਤ ਸਾਰੇ ਆਗੂਆਂ ਦੇ ਬਿਆਨ ਜਦੋਂ ਸੁਣਦੇ ਆ ਤਾਂ ਉਹਨਾਂ ਨੂੰ ਇੱਕ ਸਵਾਲ ਮਨ 'ਚ ਪੈਦਾ ਹੁੰਦਾ ਸੀਗਾ ਕਿ ਇਕੱਠੇ ਕਦੋਂ ਹੋਣਗੇ ਜਾਂ ਕਿਸ ਤਰੀਕੇ ਦਾ ਮੋਰਚਾ ਅੱਗੇ ਰਹੇਗਾ। ਤਾਂ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਕਿਸਾਨ ਭਰਾ ਬਾਰਡਰ ਦੇ ਉੱਪਰ ਬੈਠੇ ਹੋਏ ਨੇ, ਲਗਾਤਾਰ ਪ੍ਰਦਰਸ਼ਨ ਕਰ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਜੇ- ਜਿਹੜੇ ਜਾਣੀ ਕਿ ਫੇਸਬੁੱਕੀ ਵਿਦਵਾਨ ਹੈ, ਜਿਹੜੇ ਇਸ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਆ, ਉਹਨਾਂ ਨੂੰ ਬੰਦ ਕਰਨਾ ਚਾਹੀਦਾ। ਵੱਡੀ ਲੜਾਈ ਹੈ, ਸਾਨੂੰ ਸਭਨਾਂ ਲੋਕਾਂ ਨੂੰ ਨਾਲ ਲੈ ਕੇ ਇਹ ਇਕੱਠੇ ਹੋ ਕੇ ਲੜਨੀ ਪੈਣੀ ਹੈਗੀ ਹੈਗੀ ਹੈ। ਇਹ ਐ ਨਹੀਂ ਹੈਗਾ ਕਿ ਅਹ, ਕਿਸਾਨ ਲੜ ਨਹੀਂ ਰਹੇ, ਕਿਸਾਨ ਸਾਰੇ ਲੜ ਰਹੇ ਨੇ, ਕੋਈ ਕਿਸ ਹਿਸਾਬ ਨਾਲ ਲੜ ਰਿਹਾ, ਕੋਈ ਕਿਸ ਹਿਸਾਬ ਨਾਲ ਲੜ ਰਿਹਾ। ਹੁਣ ਇਕਜੁੱਟ ਹੋ ਕੇ ਸਰਕਾਰ ਤੇ ਦਾਬ ਬਣਾਉਣ ਦੇ ਲਈ ਜਾਣੀ ਕਿ ਸਾਂਝ ਸਭ ਤੋਂ ਜ਼ਰੂਰੀ ਹੈ, ਪਰ ਸਾਂਝ ਕਿਸ ਤਰ੍ਹਾਂ ਦੀ ਹੋਵੇ ਉਹ ਕੱਲ ਨੂੰ ਉੱਥੇ ਗੱਲ ਚੋਂ ਪਤਾ ਲੱਗੂਗਾ। ਅਸੀਂ ਇਸ ਗੱਲ ਦਾ ਤੁਹਾਡੇ ਮੀਡੀਅਮ ਰਾਹੀਂ ਸੱਦਾ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਪ੍ਰਚਾਰ ਹੈ ਉਧਰੋਂ ਵੀ ਤੇ ਇਧਰੋਂ ਵੀ ਬੰਦ ਹੋਣਾ ਚਾਹੀਦਾ। ਛੇ ਮੈਂਬਰੀ ਕਮੇਟੀ ਨੇ ਇਹ ਪੂਰਾ ਐਲਾਨ ਮੀਡੀਆ ਰਾਹੀਂ ਕੀਤਾ ਹੈਗਾ ਕਿ ਸਾਡੇ ਵੱਲੋਂ ਕੋਈ ਪ੍ਰਚਾਰ ਨਹੀਂ ਹੋਊਗਾ, ਅਸੀਂ ਏਕਤਾ ਦੇ ਜਿਹੜੇ ਕਦਮ ਹੈ ਉਹ ਵਧਾਵਾਂਗੇ, ਏਕਤਾ ਵੱਲ ਵਧਾਂਗੇ।
ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਲਗਾਤਾਰ ਤਸਵੀਰਾਂ ਮੋਗੇ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁੱਖ ਦੇ ਲਈ।